ਅੱਜ ਨਹੀਂ ਅੱਜ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਦੀ ਹਾਜ਼ਰੀ ਦੇ ਉੱਤੇ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜਾ ਵਾ ਖੜਾਂ ਦੇ ਵਿੱਚ ਹਰ ਪਿੰਡ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇਜਰ ਸਾਹਿਬਾਨਾਂ ਨੇ ਉਹਨਾਂ ਦੇ ਨਾਲ ਵਰਕਰ ਸਾਹਿਬਾਨਾਂ ਨੇ ਤੇ ਮੁਲਾਜ਼ਮ ਸਾਹਿਬਾਨਾਂ ਨੇ ਤੇ ਮੈਂ ਸਮਝਦਾ ਹਾਂ ਜੇ ਬਹੁਤ ਸਾਰੇ ਪਿੰਡ ਜਿਹੜੇ ਨੇ ਪਾਣੀ ਵਿੱਚ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਸਕਤਾ ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਿੰਦਰ ਸਿੰਘ ਧਾਪੀ ਸਾਹਿਬ ਉਹ ਚੇਚੇ ਤੌਰ ਤੇ ਅੱਜ ਰਾਵੀ ਦਰਿਆ ਦਾ ਦੌਰਾ ਕਰਨ ਵਾਸਤੇ ਆਏ ਨੇ ਤੇ ਜਿੰਨਾਂ ਜਿੰਨਾਂ ਥਾਵਾਂ ਤੇ ਹੁਣ ਤੱਕ ਰੈਤ ਨਹੀਂ ਪਹੁੰਚ ਸਕੀ ਉਹਨਾਂ ਉਹਨਾਂ ਥਾਵਾਂ ਦਾ ਪ੍ਰਬੰਧ ਕਰਨਗੇ ਇਸੇ ਤਰ੍ਹਾਂ ਮੈਂ ਸਮਝਦਾ ਕਿ ਜਿੱਥੇ ਇਹ ਪੱਬਾਪਾਰ ਸ਼੍ਰੋਮਣੀ ਕਮੇਟੀ ਹੋ ਕੇ ਸੇਵਾ ਵਿੱਚ ਜੁਟੀ ਏ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਵੀ ਇੱਥੇ ਡੇਰ ਬਾਬੇ ਨਾਨਕ ਆ ਰਿਹਾ ਡੇਰ ਬਾਬਾ ਨਾਨਕ ਤੋਂ ਬਾਅਦ ਅਗਵਾਨਾ ਅਗਵਾਨ ਤੋਂ ਬਾਅਦ ਰੜਿਆਣਾ ਰਜਾਣੇ ਤੋਂ ਬਾਅਦ ਦੋਸਤਪੁਰ ਸ਼ੂਰ ਫੇਰ ਉਹ ਆਪਣੇ ਦਰਾੰਗਲੇ ਭਰਮਪੁਰ ਤਾਰਾਗੜ ਤੇ ਤਾਰਾਗੜ ਤੋਂ ਕਥਲੌਰ ਕਥਲੌਰ ਤੋਂ ਮਾਧੋਪੁਰ ਆਰਾ ਹੈ ਡਿਲਵੀ ਜਿਹੜਾ ਵਾ ਉਹ ਵੀ ਵੇਖਣਗੇ ਜਿਹੜੀਆਂ ਸੰਤਾਂ ਉੱਥੇ ਬੈਠੀਆਂ ਹੋਈਆਂ ਨੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਾਰੇ ਸੋਰਸ ਜਿਹੜੇ ਨੇ ਆਪਣੀ ਸਾਰੀ ਤਾਕਤ ਜਿਹੜੀ ਹੈ ਇਹ ਲੋਕਾਂ ਲਈ ਵਰਤ ਦਵਾਂਗੇ ਅਸੀਂ ਕੋਈ ਪੰਝੈਸ਼ ਨਹੀਂ ਛੱਡਾਂਗੇ ਹਰ ਬੰਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਉਹਨਾਂ ਥਾਵਾਂ ਤੇ ਪਹੁੰਚ ਸਕੀਏ ਜਿੱਥੇ ਕੋਈ ਨਹੀਂ ਤੁਹਾਨੂੰ ਕੀ ਲੱਗਦਾ ਸਰਕਾਰ ਜਿੰਨਾ ਉਹਨੂੰ ਚਾਹੀਦਾ ਸੀ ਕਰਨਾ ਉਹਨਾਂ ਕਰ ਰਹੀ ਹੈ ਜਾਂ ਕੋਈ ਕਮੀ ਨਹੀਂ ਹੈ ਮੈਂ ਇਹ ਸਮਝਦਾ ਮੈਂ ਰਾਜਨੀਤਿਕ ਗੱਲਾਂ ਕਰਦੇ ਆਏ ਸੀ ਜੇ ਇੱਕ ਤੇ ਕਾਲੀ ਦਲ ਦੀ ਸਰਕਾਰ ਹੁੰਦੀ ਤੇ ਲੋਕਾਂ ਨੇ ਛੇਤਰ ਲਾ ਲੈਣਾ ਪਰ ਅੱਜ ਲੋਕ ਕੋਈ ਮਰ ਗਏ ਨੇ ਉਹਨਾਂ ਨੂੰ ਬੁਰਾ ਕੋਈ ਨਹੀਂ ਕਹਿ ਰਿਹਾ ਉਹਨਾਂ ਨੂੰ ਕੋਈ ਨਹੀਂ ਤਾੜ ਰਿਆ ਵੀ ਤੁਸੀਂ ਕਿਉਂ ਕਮਜ਼ੋਰ ਆ ਇਹਨਾਂ ਨੇ ਫੋਰਸਾਂ ਭੇਜੀਆਂ ਨੇ ਅੱਜ ਇੱਥੇ ਪਾਣੀ ਆ ਲੋਕ ਗਾਂਹ ਚਲੇ ਗਏ ਨੇ ਉਹ ਪਾਣੀ ਦੇ ਉੱਤੇ ਗੱਡੀਆਂ ਲਾ ਕੇ ਤੇ ਰਾਮਨੰਥ ਵਿੱਚ ਗੱਡੀਆਂ ਦੇ ਬੈਠੇ ਹੋਏ ਨੇ ਕੋਈ ਉੱਤਰਿਆ ਨਹੀਂ ਜਿਹੜੀਆਂ ਇਹਨਾਂ ਨੇ ਕਿਸ਼ਤੀਆਂ ਦਿੱਤੀਆਂ ਨੇ ਮੈਨੇਜਰ ਸਾਹਿਬ ਨੇ ਤੇ ਅਸੀਂ ਹਦਾਇਤਾਂ ਆਪਣੇ ਵਰਕਰਾਂ ਦੀਆਂ ਹਦਾਇਤਾਂ ਤੇ ਮੈਂ ਰਿਕਵੈਸਟ ਕੀਤੀ ਐ ਐਸਡੀਐਮ ਨੂੰ ਡੀਸੀ ਸਾਹਿਬ ਨੂੰ ਕਿ ਸਾਨੂੰ ਇੱਕ ਪਿਸਤੀ ਦੇ ਦਿਓ ਜਿਹੜੇ ਪਿੰਡਾਂ ਦੇ ਵਿੱਚ 5-5 6-6 ਪਾਣੀ ਹੈ ਅਹੀਂ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਕਰ ਸਕੀਏ ਸਾਨੂੰ ਕਿਹਨੇ ਦਿੱਤੀਆਂ ਨਹੀਂ ਇਹਨਾਂ ਕੋ ਖਾਲੀ ਪਿਆਉਂਦਾ ਮੈਂ ਸਮਝ ਨਾ ਇਹ ਸਾਨੂੰ ਤਾਂ ਦੇਣ ਛੱਡਿਆ ਇਹਨਾਂ ਦੇ ਆ ਮੁਲਾਜ਼ਮ ਵੀ ਆਣ ਕੇ ਸਾਡੇ ਕੋਲ ਇੱਥੇ ਲੰਮੇ ਪਏ ਨੇ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦਾ ਪ੍ਰਬੰਧ ਨਹੀਂ ਕਰ ਸਕਦੇ ਉਹਨਾਂ ਲੋਕਾਂ ਦਾ ਪ੍ਰਬੰਧ ਕੀ ਕਰਨਾ ਮੈਂ ਤੁਹਾਨੂੰ মিডিਆ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਇੱਕ ਫੋਟੋ ਇਹਨਾਂ ਦੀ ਵੀ ਲੈ ਲਓ ਜਿਹੜੇ ਵਿਚਾਰੇ ਬੇਆਸਰੇ ਜਿਹੜਿਆ ਸਰਕਾਰ ਦੇ ਆਸਰੇ ਤੇ ਨੌਕਰੀਆਂ ਕਰਦੇ ਨੇ ਨਾ بے ਆਸਰੇ ਹੋ ਗਏ ਨੇ ਤੇ ਗੁਰਦਰ ਸਿੰਘ ਸਾਹਿਬ ਲੰਮੇ ਪਏ ਹੋਏ ਨੇ ਲੰਗਰ ਪਾਣੀ ਇੱਥੋਂ ਹੀ ਚੱਕ ਰਹੇ ਨੇ ਇਹਨਾਂ ਤੱਕ ਨਹੀਂ ਪਹੁੰਚਾ ਸਕੇ ਲੋਕਾਂ ਤੱਕ ਕੀ ਇਹ ਨਪਚਾਉਣਾ ਵਾ ਠੀਕ ਧੰਨਵਾਦ ਧੰਨਵਾਦ ਵਾਹਿਗੁਰੂ ਜੀ ਅੱਜ ਪਹੁੰਚਿਓ ਰਾਜਪਤਾਂ ਦੇ ਕੀ ਵਈਏ ਪਿਛਲੇ ਦਿਨੀ ਬਾਰਖਾ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਮਾਤਮ ਦੇ ਵਿੱਚ ਜਿਹੜਾ ਆ ਉਹ ਵਰਕਾ ਹੋਈ ਤੇ ਉਹਦੇ ਨਾਲ ਪੰਜਾਬ ਤੇ ਬਹੁਤ ਵੱਡਾ ਅਸਰ ਪਿਆ ਜਿੱਥੇ ਪਟਿਆਲੇ ਵਾਲੇ ਪਾਸੇ ਉਧਰ ਘੱਗਰ ਮਾਰਦਾ ਇਧਰ ਆ ਜਿੱਥੇ ਹੁਣ ਆਪਾਂ ਖਾਣੇ ਡੇਰਾ ਬਾਬਾ ਨਾਨਕ ਸਾਹਿਬ ਸਤਗੁਰਾਂ ਦਾ ਪਵਿੱਤਰ ਸਥਾਨ ਆ ਇਹਦੇ ਨਾਲ ਤੁਸੀਂ ਵਾਂਦੇ ਆ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਨਾਲ ਤੇ ਮੈਂ ਬੈਠਾ ਲਗਾ ਸਾਹਿਬ ਦੇ ਨਾਲ ਹੁਣ ਉਥਾਂ ਤੋੜੋ ਤੁਰਿਆ ਉਹਨਾਂ ਤਾਂ ਐਵੇਂ ਲੱਗਦਾ ਤੇ ਹਜ਼ਾਰਾਂ ਏਕੜ ਸਾਰੇ ਫਸਲ ਵੀ تباہ ਹੋ ਗਈ ਤੇ ਲੋਕ ਘਰਾਂ ਦੇ ਵਿੱਚ ਵੀ ਬੈਠੇ ਆ ਆਵਾਜ਼ਾਰ ਹੋ ਗਈ ਜਿਹੜੇ ਕਾਰਜ ਸਰਕਾਰਾਂ ਨੇ ਕਰਨੇ ਹੁੰਦੇ ਆ ਜਿਹੜੇ ਕਾਰਜ ਸੈਂਟਰ ਦੀਆਂ ਸਰਕਾਰਾਂ ਨੇ ਕਰਨੇ ਹੁੰਦੇ ਆ ਉਹ ਕਾਰਜ ਛੱਡ ਕੇ ਆਪਣੇ ਘਰਾਂ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪੰਜਾਬ 'ਚ ਹੋਵੇ ਕੋਈ ਦੁੱਖ ਸੁੱਖ ਜਾਂ ਬਾਹਰ ਹੋਵੇ ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਹੈ ਤੇ ਅੱਜ ਇੱਥੇ ਰਾਹਤ ਕਾਰਜਾਂ ਲਈ ਵੱਡੇ ਪੱਧਰ ਤੇ ਭਾਵੇਂ ਚਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਪਹਿਲਾਂ ਤੋਂ ਇਸ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਆ ਪਰ ਜਿੱਚੇ ਤੌਰ ਤੇ ਅੱਜ ਮੈਂ ਕਿਉਂਕਿ ਉਧਰ ਮahan ਨਗਰ ਕੀਰਤਨ ਚੱਲਦਾ ਜਿਹੜਾ ਸਾਂ ਵਾਲੇ ਪਾਸੇ ਤੋਂ ਚੱਲਿਆ ਉਧਰ ਰਿਹਾ ਤੇ ਮੈਂ ਰਾਤ ਹੀ ਆਇਆ ਤੇ ਮੈਂ ਆਪਣਾ ਮੁੰਡਲਾ ਫਰਜ਼ ਵੀ ਸ਼ਾਮਿਲ ਦਾ ਕਿ ਲੋਕਾਂ ਦੇ ਨਾਲ ਜਾ ਕੇ ਦੁੱਖ ਸੁੱਖ ਸਾਂਝਾ ਕੀਤਾ ਜਾਵੇ ਆ ਜਿਹੜਾ ਹਾਲ ਆ ਡੇਰਾ ਪੱਪਾ ਨਾਲ ਜਿਹੜਾ ਸਾਡਾ ਦੀਵਾਨ ਹਾਲਿਆ ਇਹਦੇ ਨਾਲ ਤੁਸੀਂ ਵੀ ਆਪਣੀਆਂ ਫੋਟੋ ਮਾਰ ਕੇ ਜਾਓ ਨਾ ਆਪਣਾ ਕੈਮਰਾ ਵੀ ਜਿਨ੍ਹਾਂ ਨੇ ਸਾਡੀ ਬਾੜਾਂ ਦੇ ਸੁਰੱਖਿਆ ਕਰਨੀ ਉਹ ਤਾਂ ਵਿਚਾਰੇ ਆਪ ਆ ਸਾਡੇ ਹਾਲਾਂ ਦੇ ਵਿੱਚ ਆ ਕੇ ਸੈਂਕੜੇ ਬੈਠੇ ਆ ਤੇ ਸਰਕਾਰ ਦੇ ਹਾਲੇ ਵੀ ਜੂਨੇ ਸਰਦ ਤੇ ਪੰਜਾਬ ਦੀ ਸਰਕਾਰ ਤਾਂ ਮੇਰੇ ਕੱਲ ਬਿਲਕੁਲ ਸੁੱਤੀ ਪਈ ਆ ਔਰ ਲੋਕਾਂ ਨੂੰ ਵੀ ਪੰਜਾਬ ਦੇ ਨੂੰ ਚਾਹੀਦਾ ਮੈਂ ਤਾਂ ਬੈਠਾ ਸੋਚਦਾ ਸੀ ਆਉਂਦਾ ਕਿ ਜੇ ਕੋਕ ਦੇ ਅਕਾਲੀ ਸਰਕਾਰ ਹੁੰਦੀ ਹੁਣ ਉਹਨੂੰ ਧਰਨੇ ਲੱਗੇ ਹੋਣੇ ਤਦੋਂ ਕੋਈ ਨਹੀਂ ਡਿਆ ਆ। ਤੋਂ ਇਸ ਕਰਕੇ ਰਾਹਤ ਕਾਰਜਾ ਤੁਸੀਂ ਦੇਖਦੇ ਆ ਕਿਉਂਕਿ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ। ਤੇ ਉਹਦੇ ਨਾਲ ਪਸ਼ੂਆਂ ਦੇ ਚਾਰੇ ਦੀ ਵੱਡੀ ਸਮੱਸਿਆ ਮੈਂ ਹੁਣ ਉਸ ਤੋਂ ਕਾਰਿਡੋਰ ਤੋਂ ਵਾਪਸ ਮੁੜਿਆ। ਤੇ ਮੈਨੂੰ ਕਿ ਸੱਜਣ ਦਾ ਟੈਲੀਫੋਨ ਆਇਆ ਜੀ ਵੀ ਚਾਰੇ ਦੀ ਬੜੀ ਲੋੜ ਆ। ਅਸੀਂ ਬੈਠ ਕੇ ਸਾਰੀ ਸੰਮਖਿਆ ਕਰ ਰਹੇ ਹਾਂ ਲਗਾਹ ਸਾਹਿਬ ਕਿਉਂਕਿ ਇਸ ਗਰਦਾਸ ਦੇ ਆਪਣੇ ਪ੍ਰਧਾਨ ਵੀ ਆਕਾਲੀ ਦਲ ਦੇ। ਇਹ ਬੈਠ ਕੇ ਸਾਰਿਆਂ ਨਾਲ ਸਲਾਹ ਕਰਕੇ ਮੈਂ ਸਮਝਦਾ ਭਾਵੇਂ ਸਾਡੇ ਜਿਹੜੇ ਵਸੀਲੇ ਕਮਿਊਨਿਟੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਉਹ ਥੋੜੇ ਆ ਪਰ ਫੇਰ ਵੀ ਅਸੀਂ ਯਤਨ ਕਰ ਰਹੇ ਆ ਕਿ ਕੋਈ ਵੀ ਇਸ ਪੰਜਾਬ ਦੀ ਗੁਰਾਂ ਦੀ ਧਰਤੀ ਦੇ ਉੱਤੇ ਕੋਈ ਵੀ ਜਿਹੜਾ ਪ੍ਰਾਣੀ ਆ ਤੇ ਕੋਈ ਵੀ ਜਿਹੜਾ ਪਸ਼ੂ ਆ ਉਹ ਭੁੱਖਾ ਨਾ ਰਹੇ ਸੋ ਉਹਦੇ ਲਈ ਰਾਹਤ ਕਾਰਜ ਜਿਹੜੇ ਆ ਜਾਰੀ ਆ ਤੇ ਬਾਅਦ ਦੇ ਵਿੱਚ ਵੀ ਮੈਂ ਆਪਣੇ ਤੌਰ ਤੇ ਹੁਣ ਸੋਚਦਾ ਸੀ ਆਉਂਦਾ ਵੀ ਇਹ ਤਾਂ ਹੁਣ ਕਿਉਂਕਿ ਲੋਕਾਂ ਨੂੰ ਮਾਰ ਬਹੁਤ ਵੱਡੀ ਵਾਗਿਆ ਫਸਲ ਤਾਂ ਤਵਾ ਹੋ ਗਏ ਤੇ ਕੋਈ ਯਤਨ ਕਰਾਂਗੇ ਇੱਕ ਟੀਮ ਸਰਵੇ ਟੀਮ ਬਣਾ ਕੇ ਜਿੰਨੇ ਕੁ ਜੋਗੇ ਤਿਲ ਫੁੱਲ ਜਿਹੜਾ ਆਪਣਾ ਪਾਵਾਂਗੇ ਤੇ ਦੇਖੋ ਇੱਕ ਮੈਂ ਲਗਾ ਸਮਝ ਨੂੰ ਬਾਟੇ ਆਉਂਦੇ ਕਹਿੰਦੇ ਸੀ ਕਿ ਸਰਕਾਰ ਕੋਲ ਕੇਸਤੀਆਂ ਆ ਰਾਹਤ ਅਸੀਂ ਦੇਣ ਜਾਣਾ ਤੇ ਉਹ ਕੇਸਤੀਆਂ ਦੇਣ ਨੂੰ ਤਿਆਰ ਨਹੀਂ ਕਿ ਭਾਵੇਂ ਸ਼ਾਇਦ ਰਾਹਤ ਜਿਹੜੀ ਆ ਲੋਕਾਂ ਤੇ ਪਹੁੰਚ ਕੇ ਤਾਂ ਸ਼ਾਇਦ ਨੰਬਰ ਵਧ ਘਟ ਜਾਣੇ ਜੱਲੇ ਆਪ ਤੋਂ ਵੀ ਉਹ ਨੰਬਰ ਵਧ ਘਟ ਨਹੀਂ ਦੇਖਦੇ ਉਹ ਇਹਦਾ ਬੰਦਾ ਜਾਨ ਤੇ ਖੇਡ ਜਾਂਦਾ ਆ ਸਾਡੇ ਮਲਾਜ਼ਮ ਅੱਜ ਵੀ ਤੁਸੀਂ ਦੇਖੋਗੇ ਇਹ ਬਜਾਰੇ ਜਿੱਥੇ ਮਹਾਰਾਜ ਦੇ ਸਰੂਪ ਹੈ ਗੁਰਦੁਆਰਾ ਸਹਿਵਾਨਾ ਦੇ ਵਿੱਚੋਂ ਉਹ ਤੋਂ ਸਤ ਗੁਰਾਂ ਦੇ ਸਰੂਪ ਲੈ ਕੇ ਆਉਂਦੇ ਤੇ ਜਿੱਥੇ ਵੀ ਕਿਸੇ ਨੂੰ ਕੋਈ ਰਾਹਤ ਦੀ ਲੋੜ ਆ ਉੱਥੇ ਪਹੁੰਚਦੇ ਆ ਪਰ ਹਾਲੇ ਵੀ ਵੱਡੇ ਪੱਧਰ ਤੇ ਬਹੁਤ ਕੰਮ ਹੋਣ ਵਾਲਾ ਆ ਇਹ ਕਾਫੀ ਯਤਨ ਵੀ ਕਰਾਂਗੇ ਭਈ ਹੁਣ ਇਨ ਫਿਊਚਰ ਜਿਦਾਂ ਆ ਡੇਰਾ ਬਾਬਾ ਨਾਨਕ ਆ ਰਮਦਾਸ ਆ ਉਧਰ ਪਟਿਆਲੇ ਦੂਖ ਨਿਵਾਰਨੇ ਆ ਇਦਾਂ ਹੀ ਸਾਡੇ ਲਹਿੰਦੇ ਪਾਸੇ ਸੁਲਤਾਨਪੁਰ ਲੋਧੀ ਇੱਥੇ ਇੱਕ ਇੱਕ ਦੋ ਦੋ ਕੇਸੀਆਂ ਲੈ ਕੇ ਪੱਖੀਆਂ ਰੱਖ ਦਈਏ ਬਿਲਕੁਲ ਜੀ ਗੁਰੂ ਸਾਹਿਬ ਕਿਰਪਾ ਕਰਨ ਉਹ ਤਾਂ ਖਮਾਈ ਤਾਂ ਆਵੇ ਨਾ ਪਰ ਜੇ ਕਿਤੇ ਆ ਜਾਏ ਤੇ ਫਿਰ ਸਰਕਾਰ ਤੇ ਡਿਪੈਂਡ ਨਾ ਰਹੀਏ ਕੋਈ ਸਰਕਾਰ ਨੂੰ ਬਾਜਾਂ ਮਾਰਾਂਗੇ ਕਦ ਆਉਂਦੀ ਆ ਕਦ ਜਾਂਦੇ ਆ ਉਹਦੇ ਪਿੱਛੇ ਮੋਟਰ ਲੱਗ ਜਾਂਦੀ ਆ ਉਹ ਮੋਟਰ ਲਾ ਕੇ ਤੇ ਉਹਨੂੰ ਵਾਹ ਲਾ ਕੇ ਰੱਖ ਲੋ ਤੇ ਉਹ ਕਰਾਂਗੇ ਸੋ ਅੱਜ ਅਸੀਂ ਇੱਥੇ 30 ਕੁਇੰਟਲ ਦਾਲ 150 ਕੁਇੰਟਲ ਆਟਾ ਤੇ ਪਾਣੀ ਦੀਆਂ 5000 ਬੇਟੀਆਂ ਇਹ ਬਹੁਤ ਥੋੜੀਆਂ ਆ ਪਰ ਫੇਰ ਵੀ ਅਸੀਂ ਯਤਨ ਕੀਤਾ ਕਿ ਇਮੀਡੀਏਟ ਤੌਰ ਦੇ ਉਤੇ ਕੋਈ ਲੋਕਾਂ ਨੂੰ ਸੁੱਕੇ ਦੁੱਧ ਦੀ ਵੀ ਲੋੜ ਆ ਦੁੱਧ ਵੀ ਪਸ਼ੂ ਵਿਚਾਰੇ ਭੁੱਖਣ ਪਾਰੇ ਬੈਠੇ ਤਾਂ ਦੁੱਧ ਵੀ ਕਿਸ ਨੂੰ ਦੇਣਾ ਤੇ ਮੈਂ ਸਾਰਿਆਂ ਲੀਡਰਾਂ ਨੂੰ ਤੇ ਸਾਰੇ ਸਮਾਜ ਸੇਵੀ ਸੁਖਵਿੰਦਰ ਸਾਡਾ ਖੜਾ ਛੋਟਾ ਬੱਚਾ ਵੀ ਆ ਭਾਈ ਸਤਵੰਤ ਸਿੰਘ ਜੀ ਦਾ ਭਤੀਜਾ ਤੇ ਸਾਰੇ ਸਾਡੇ ਮੁਲਾਜ਼ਮ ਖੜੇ ਆ ਤੇ ਲਗਾਹ ਸਾਹਿਬ ਇਹ ਹਾਲ ਕੀ ਦੇ ਸਾਡੇ ਬਰਦਾਸਪੁਰ ਦੇ ਪ੍ਰਧਾਨ ਆ ਜਿੱਥੇ ਕਿਤੇ ਵੀ ਕਿਸ ਨੂੰ ਲੋੜ ਆ ਇੱਥੇ ਗੇੜਾ ਬਾਬਾ ਨਾਨਕ ਆ ਉਹ ਆਪਣਾ ਆ ਕੇ ਦੁੱਖ ਕਲੀਨਰ ਦੱਸ ਸਕਦਾ ਤੇ ਉਹਨਾਂ ਨੂੰ ਅਸੀਂ ਯਤਨ ਕਰਾਂਗੇ ਵੀ ਪੂਰਾ ਤਾਂ ਨਾ ਸੀ ਪਰ ਉਹਨਾਂ ਦੇ ਸਾਹਾਂ ਦੇ ਵਿੱਚ ਸਾਹ ਜਰੂਰ ਜਾ ਕੇ ਬਣੀਏ। ਉਹ ਸਾਰੀ ਰਾਤ ਸਕਮਰੀ ਜਿਹੜੀ ਆ ਇਹ ਮੈਂ ਹੁਣ ਆਪ ਵੀ ਆਪ ਦੋ ਤਿੰਨ ਦਿਨ ਲਗਾਤਾਰ ਹੀ ਹੋਣਾ। ਦੇਖਦੇ ਕਰੂੰਗਾ ਤਾਂ ਕਿ ਕੰਮ ਜਿਹੜਾ ਹੈ ਉਹ ਚੁਸਤ ਹੋ ਸਕੇ। ਤੋਂ ਤੁਹਾਡਾ মিডিਆ ਦਾ ਵੀ ਧੰਨਵਾਦ। ਤੁਸੀਂ মিডিਆ ਇੱਕ ਪਾਸੇ ਨਾ ਚਲਾਇਆ ਕਰੋ। ਸਰਕਾਰ ਦੀਆਂ ਕਾਮੀਆਂ ਵੀ ਦੱਸਿਆ ਕਰੋ। ਆ ਦੇਖੋ ਹੁਣ ਆਉਂਦੇ ਆਏ ਤਾਂ ਲੱਗੇ ਸਮੁੰਦਰ ਵਾਂਗ ਲੱਗਾ ਪਿਆ ਤਾਂ ਸਰਕਾਰ ਚੁੱਕ ਕਰਕੇ ਵੇਖੀ ਆ ਫਿਰ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਕਮੇਟੀ ਸਰਬੱਤ ਦੇ ਭਲੇ ਦਾ ਕਨਸੈਪਟ ਲੈ ਕੇ ਚੱਲਦੀ ਆ ਤੇ ਉਸ ਕਨਸੈਪਟ ਦੇ ਤਾਂ ਸਾਹਿਬ ਕਿ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਮਤਲਬ ਉਸ ਜਿੱਥੇ ਰਾਹ ਤਾਂ ਨਹੀਂ ਪਹੁੰਚਦੀ ਉਹਦੇ ਵਾਸਤੇ ਕੋਈ ਯਤਨ ਕਰਦੇ ਆ ਦੇਖੋ ਤੁਸੀਂ ਸਾਨੂੰ ਕਹਿੰਦੇ ਕਿ ਪੇਟ ਪਿੰਡਾ ਢੋਨੇ ਵਾਲਾ ਬਹੁਤ ਪਾਣੀ ਆ ਜਿਹੜੇ ਜਿਹੜੇ ਤੁਸੀਂ ਪਿੰਡਾਂ ਦੇ ਨਾਮ ਲਏ ਆ ਮਲੇਜਰ ਸਾਹਿਬ ਇਹ ਇਹ ਇਹਨਾਂ ਨੂੰ ਤੁਰੰਤ ਆਪਣੇ ਆਪਣੇ ਵਰਤਖਵ ਸਿੰਘ ਠੀਕ ਹੈ ਭਾਜੀ ਲਗਾ ਸਾਹਿਬ ਨਾਲਿਆ ਤੁਸੀਂ ਕੇਸੀਆਂ ਲੈ ਲਓ ਕੇਸਤੀ ਲੈ ਕੇ ਨਾਲ ਉਹਦੇ ਆਪਣੇ ਨਾਲ ਇੱਕ ਪੰਪ ਲੱਗ ਜਾਂਦਾ ਬਿਲਕੁਲ ਜੀ ਤਾਂ ਕਿ ਉਹ ਵਜਾਰੇ ਔਖੇ ਜਿਹੜੇ ਆ ਉਸੇ ਜਰੂਰ ਪਹੁੰਚਿਆ ਜਾਵੇ ਪਹੁੰਚਾਂਗੇ ਕੋਈ ਗੱਲ ਨਹੀਂ ਜਿਹੜੀ ਕੋ ਅਗਲ ਖਸਰ ਰਹਿ ਗਈ ਹੈ ਕੋਈ ਗੱਲ ਨਹੀਂ ਜਰੂਰ ਪਹੁੰਚਿਆ ਜਾਵੇ ਸਾਰੀ ਇੱਕ ਜਿਹੜੇ ਲੋਕ ਇਸ ਸਾੜ ਦੇ ਵਿੱਚ ਤੇ ਦੁਖੀ ਜਿਹੜੇ ਉਹ ਤੇ ਹੈ ਹੀ ਨੇ ਜਿਹੜੇ ਇਹਨਾਂ ਨੂੰ ਪਿਕਨਿਕ ਸਪੌਟ ਬਣਾਇਆ ਦਾ ਸੈਲਫ ਜਾਂ ਕਿਚਨ ਵੀਡੀਓ ਬਣਾਉਣੇ ਦੋਨਾਂ ਵਾਸਤੇ ਮੈਥ ਮੋਡਿੰਗ ਦੇਖੋ ਇਹ ਹੁਣ ਜੋਗਾ ਐਸਾ ਬਦਲ ਗਿਆ ਬਈ ਬੰਦਾ ਸੜਕ ਦੇ ਉੱਤੇ ਐਕਸੀਡੈਂਟ ਹੋ ਕੇ ਪਿਆ ਹੁੰਦਾ ਤੇ ਲੋਕ ਵੀਡੀਓ ਬਣਾਉਣ ਲੱਗ ਪੈਣੇ ਮੂੰਹ 'ਚ ਪਾਣੀ ਨਹੀਂ ਪਾਉਂਦਾ ਰਾਸਤੇ ਕੋ ਬੰਦਾ ਇਹ ਨਹੀਂ ਕਰਦਾ ਵੀ ਚਲ ਮੈਂ ਇਹਨੂੰ ਐਮੂਲੈਂਸ ਨਾਲ ਨਹੀਂ ਆਪਣੀ ਗੱਡੀ 'ਚ ਪਾ ਕੇ ਲੈ ਜਾਵਾਂ ਇਹ ਤਾਂ ਸਰਕਾਰ ਹੀ ਵੀਡੀਓ ਵਾਲੀਆਂ ਇਹਨੇ ਇਦਾਂ ਵੀਡੀਓ ਪਾ ਪਾ ਕੇ ਮਾਲ ਦਾ 5 ਸਾਲ ਪਹਿਲਾਂ ਕਾਂਗਰਸ ਆਪਣਾ ਕਰਕੇ ਫਾਇਦਾ ਲੈ ਕੇ 5 ਸਾਲ ਇਹ ਲੈ ਗਏ ਵੀਡੀਓ ਬਣਾਉਣੇ ਕਿ ਲੋਕਾਂ ਦੀ ਜਾਨ ਬਚਾਉਣੀ ਆ। ਬਹੁਤਾ ਕੁਝ ਨਹੀਂ ਹੋਣਾ। ਮੈਂ ਸਾਰਿਆਂ ਨੂੰ ਨਿਬਰਦਾ ਸਹਿਤ ਬੈਂਤੀ ਕਰਦਾ ਜਿਸਲੇ ਬਿਫਤਾ ਹੋਵੇ। ਹੂੰ ਹੂੰ। ਬਿਫਤਾ ਦੇ ਵਿੱਚ ਉਸਲੇ ਸ਼ੂਟਿੰਗ ਨਹੀਂ ਦੇਖੀਦੀ ਬਿਫਤਾ ਦੇ ਵਿੱਚ ਲੋਕਾਂ ਨੂੰ ਰਾਤ ਦੇਖੀਦੀ ਆ। ਕਿੰਨੀ ਕ ਆਪਾਂ ਰਾਹ ਦਿੰਨੇ ਆ ਕਿਉਂਕਿ ਹਮਾਂ ਐਸਾ ਆ। ਕੋਈ ਵਿਚਾਰਾ ਦੋ ਦਿਨ ਦਾ ਭੁੱਖਾ ਬੈਠਾ ਤਿੰਨ ਦਿਨ ਦਾ ਕੋਈ ਪਸ਼ੂ ਭੁੱਖਾ ਬੈਠਾ ਬੇਜਵਾਨ ਆ। ਕੋਈ ਜਾਨਵਰ ਭੁੱਖਾ ਬੈਠਾ ਉਹ ਤਾਂ ਦੱਸ ਨਹੀਂ ਸਕਦਾ। ਵੀਡੀਓ ਨਾ ਬਣਾਓ। ਕਾਰਜ ਕਰੋ ਤਾਂ ਕਿ ਉਹਨਾਂ ਦੇ ਜਿਹੜੇ ਆਪਣੇ ਬੈਠੇ ਸਾਨੂੰ ਲੋਚਣ ਦਾ ਹੈ ਵੀ ਸਾਡੇ ਕੋ ਕੋਈ ਆਵੇ ਉਹਨਾਂ ਦੇ ਕੋਲ ਆਪਣੇ ਜਾਣਾ ਚਾਹੀਦਾ ਜੀ ਸਰ ਇੱਕ ਬਜ਼ੁਰਗ ਘਰ ਸੇਵਾ ਦਾ ਇਹਨਾਂ ਕਰਤਾ ਛੱਡੋ ਗ੍ਰੰਥੀ ਸਿੰਘ ਦਾ ਘਾਟ ਟੁੱਟ ਗਿਆ ਸਾ ਟਿਕਿਆ ਚਲੋ ਇਹ ਅਸੀਂ ਹੁਣ ਬੈਠ ਕੇ ਮੈਂ ਕਿਹਾ ਪਹਿਲਾਂ ਵੀ ਕੋ ਮਲਾਂਕਣ ਕਰਾਂਗੇ ਬਹਿ ਕੇ ਕਿਉਂਕਿ ਲੰਮਾ ਕਾਰਜ ਹੈ ਸੌਣੀ ਕਮੇਟੀ ਦੇਖਿਓ ਜੀ ਜਿੰਨਾ ਗੁਰੂ ਸਾਹਿਬ ਨੇ ਸੰਧੱਤਾ ਬਕਸ ਜਾਲ ਜਾਰੀ ਰਹਿਣਗੇ ਅੱਗੇ ਪਿਛਲੀ ਵਾਰ ਵੀ ਜਾਰੀ ਰਹੇ ਸੀ ਤੇ ਹੁਣ ਵੀ ਜਾਰੀ ਰਹਿਣਗੇ ਕੋਈ ਦਿੱਕਤ ਨਹੀਂ ਵੀ ਹੋਰ ਇਸੋਂ